ਜੇ ਉਹ ਇਹ ਫਿਲਮ ਤੁਸੀਂ ਫਰਜ਼ ਕਰ ਲਓ ਮੈਂ ਕੰਪਲੀਟ ਕਰ ਸਕਿਆ ਜਾਂ ਮੈਂ ਤੁਸੀਂ ਕਹਿ ਲਓ ਵੀ ਮੈਂ ਇੱਕ ਪਾਸੇ ਨੂੰ ਮਤਲਬ ਫੋਕਸਡ ਰਹਿ ਸਕਿਆ, all because of my wife.
ਹੂੰ
ਮਤਲਬ ਮੈਨੂੰ ਇਹ ਲੱਗਦਾ ਜੇ ਤੁਹਾਡੀ ਫੈਮਿਲੀ ਲਾਈਫ ਫਰਜ਼ ਕਰ ਲਓ ਡਿਸਟਰਬ ਨਾ ਨਾ ਤੁਹਾਡੀ ਪ੍ਰੋਫੈਸ਼ਨਲ ਕਦੀ ਵਧੀਆ ਜਾ ਹੀ ਨਹੀਂ ਸਕਦੀ।
ਹੂੰ ਸਹੀ ਗੱਲ।
ਜੇ ਤੁਸੀਂ ਪਿੱਛੋਂ ਫੈਮਿਲੀ ਵੱਲੋਂ ਖੁਸ਼ ਹੋ ਤਾਂ ਤੁਹਾਡਾ ਕੰਮ ਵੀ ਦੁੱਗਣਾ ਤਿੱਗਣਾ ਨਿਕਲ ਕੇ ਆਊਗਾ।
ਖੁਸ਼ ਹੋ। ਹੂੰ ਹੂੰ ਤਾਂ ਪੁਖਰਾਜ, ਸਾਰਿਆਂ ਦੀ ਲਾਈਫ ਨਾ ਅਪਸ ਐਂਡ ਡਾਊਨਸ ਹੁੰਦੇ ਆ, ਬਟ ਉਹਦੇ 'ਚ ਜਦੋਂ ਤੁਹਾਨੂੰ ਇੱਕ ਪਾਰਟਨਰ ਦਾ ਸਾਥ ਮਿਲ ਜਾਂਦਾ ਨਾ, ਤਾਂ ਚੀਜ਼ਾਂ ਕੁਝ ਆਸਾਨ ਹੋ ਜਾਂਦੀਆਂ ਨੇ। ਤੁਹਾਡੀ ਲਾਈਫ 'ਚ ਉਹ ਕਿਵੇਂ ਰਿਹਾ?
ਮੈਨੂੰ ਲੱਗਦਾ ਜੀ ਸਭ ਤੋਂ ਇੰਪੋਰਟੈਂਟ ਤੇ ਸਭ ਤੋਂ ਮੈਂ ਕਹਿ ਸਕਦਾ ਜੀ ਜਿਹਨੇ ਮੈਨੂੰ ਸ- ਕਿਉਂਕਿ ਦੇਖੋ ਅਪਸ ਐਂਡ ਡਾਊਨਸ ਚੱਲਦੇ ਆ ਰਹੇ ਨੇ, ਹੈ ਨਾ।
ਹੂੰ
ਜਦੋਂ ਅਸੀਂ ਲਾਸਟ ਈਅਰ ਇਹ ਫਿਲਮ ਸ਼ੁਰੂ ਕੀਤੀ ਪੰਦਰਾਂ ਨਵੰਬਰ ਨੂੰ, ਤੇ ਸਤਾਰਾਂ ਨਵੰਬਰ ਨੂੰ ਡੈਡ ਥੋੜ੍ਹੇ ਢਿੱਲੇ ਹੋ ਗਏ।
ਹੂੰ ਹੂੰ
ਤੇ ਕਿਉਂਕਿ ਆਹ ਪਿਛਲੇ ਡੇਢ ਦੋ ਸਾਲਾਂ 'ਚ ਨਾ ਐਡਮਿਸ਼ਨਸ ਬਹੁਤ ਰਹੀਆਂ ਨੇ ਹਸਪੀਟਲ 'ਚ, ਤੇ ਸੋ ਜੇ ਉਹ ਇਹ ਫਿਲਮ ਤੁਸੀਂ ਫਰਜ਼ ਕਰ ਲਓ ਮੈਂ ਕੰਪਲੀਟ ਕਰ ਸਕਿਆ ਜਾਂ ਮੈਂ ਤੁਸੀਂ ਕਹਿ ਲਓ ਵੀ ਮੈਂ ਇੱਕ ਪਾਸੇ ਨੂੰ ਮਤਲਬ ਫੋਕਸਡ ਰਹਿ ਸਕਿਆ, all because of my wife, ਮੇਰੇ ਮਦਰ।
ਹੂੰ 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 ਹੂੰ
ਕਿਉਂਕਿ ਇੱਧਰੋਂ ਮੱਟੂ ਬਾਈ ਹੋਣੀ, ਸਾਡੀ ਟੀਮ, ਪੁੰਨਿਆ, ਅਰਵਿੰਦਰ, ਸਤਿੰਦਰ ਬਾਈ ਹੋਣੀ, ਹੈ ਨਾ, ਗਿੱਲ ਸਾਹਿਬ, ਅਵਤਾਰ ਗਿੱਲ ਜੀ, ਰਾਣਾ ਜੰਗ ਬਹਾਦਰ ਜੀ, ਮਤਲਬ ਸਾਰੇ ਜਾਣੇ ਇੰਨਾ ਕੁ ਸਪੋਰਟ ਦਿੰਦੇ ਸੀ ਕੰਮ ਵਾਲੇ ਪਾਸਿਓਂ, ਤੇ ਫੈਮਿਲੀ ਦਾ ਤਾਂ ਉੱਧਰ ਰਹਿੰਦਾ ਹੀ ਸੀ ਕਿਉਂਕਿ ਸਾਰਾ ਕੁਝ ਦੇਖ ਹੈਂਡਲ ਉਹੀ ਕਰ ਰਹੇ ਸੀਗੇ, ਹੈ ਨਾ।
ਹੂੰ ਹੂੰ ਹੂੰ
ਫਿਰ ਸਾਰਾ ਕੁਝ ਮੈਨੂੰ ਮੈਨੂੰ ਲੱਗਦਾ ਜੀ ਫੈਮਿਲੀ ਇੰਨਾ ਕੁ ਜ਼ਿਆਦਾ ਇੰਪੋਰਟੈਂਟ ਰੋਲ ਪਲੇ ਕਰਦੀ ਆ ਤੁਹਾਡੇ ਲਾਈਫ ਦੇ ਵਿੱਚ, ਕਿਉਂਕਿ ਇਹਨਾਂ ਤੋਂ ਬਿਨਾਂ ਨਾ ਤਾਂ ਤੁਸੀਂ ਮਤਲਬ ਮੈਨੂੰ ਇਹ ਲੱਗਦਾ ਜੇ ਤੁਹਾਡੀ ਫੈਮਿਲੀ ਲਾਈਫ ਫਰਜ਼ ਕਰ ਲਓ ਡਿਸਟਰਬ ਨਾ ਨਾ ਤੁਹਾਡੀ ਪ੍ਰੋਫੈਸ਼ਨਲ ਕਦੀ ਵਧੀਆ ਜਾ ਹੀ ਨਹੀਂ ਸਕਦੀ।
ਹੂੰ ਹੂੰ ਸਹੀ ਗੱਲ। ਹੂੰ
ਤੁਸੀਂ ਉੱਥੇ ਕੰਸੰਟਰੇਟ ਕਰ ਹੀ ਨਹੀਂ ਸਕਦੇ, ਤੁਸੀਂ ਕੰਮ ਹੀ ਨਹੀਂ ਕਰ ਸਕਦੇ।
ਹੂੰ
ਜੇ ਤੁਸੀਂ ਪਿੱਛੋਂ ਫੈਮਿਲੀ ਵੱਲੋਂ ਖੁਸ਼ ਹੋ ਤਾਂ ਤੁਹਾਡਾ ਕੰਮ ਵੀ ਦੁੱਗਣਾ ਤਿੱਗਣਾ ਨਿਕਲ ਕੇ ਆਊਗਾ, ਹੈ ਨਾ।
ਖੁਸ਼ ਹੋ। ਹੂੰ ਹੂੰ
ਸੋ ਆਮ ਬਲੈਸਡ ਜੀ ਕਿ ਐਸਾ ਪਰਿਵਾਰ ਮਿਲਿਆ ਮੈਨੂੰ, ਐਸੇ ਭਰਾ ਮਿਲੇ, ਹੈ ਨਾ, ਐਸੇ ਕਲਾਕਾਰ ਨਾਲ ਸਾਰੇ ਸਾਥ ਮਿਲਿਆ।
ਹੂੰ ਹੂੰ
ਸੋ ਬਹੁਤ ਕਮਾਲ ਦਾ ਐਕਸਪੀਰੀਅੰਸ। ਜੇ ਉਹ ਇਹ ਫਿਲਮ ਤੁਸੀਂ ਫਰਜ਼ ਕਰ ਲਓ ਮੈਂ ਕੰਪਲੀਟ ਕਰ ਸਕਿਆ ਜਾਂ ਮੈਂ ਤੁਸੀਂ ਕਹਿ ਲਓ ਵੀ ਮੈਂ ਇੱਕ ਪਾਸੇ ਨੂੰ ਮਤਲਬ ਫੋਕਸਡ ਰਹਿ ਸਕਿਆ, all because of my wife.
ਹੂੰ
ਮਤਲਬ ਮੈਨੂੰ ਇਹ ਲੱਗਦਾ ਜੇ ਤੁਹਾਡੀ ਫੈਮਿਲੀ ਲਾਈਫ ਫਰਜ਼ ਕਰ ਲਓ ਡਿਸਟਰਬ ਨਾ ਨਾ ਤੁਹਾਡੀ ਪ੍ਰੋਫੈਸ਼ਨਲ ਕਦੀ ਵਧੀਆ ਜਾ ਹੀ ਨਹੀਂ ਸਕਦੀ।
ਹੂੰ ਸਹੀ ਗੱਲ।
ਜੇ ਤੁਸੀਂ ਪਿੱਛੋਂ ਫੈਮਿਲੀ ਵੱਲੋਂ ਖੁਸ਼ ਹੋ ਤਾਂ ਤੁਹਾਡਾ ਕੰਮ ਵੀ ਦੁੱਗਣਾ ਤਿੱਗਣਾ ਨਿਕਲ ਕੇ ਆਊਗਾ।
ਖੁਸ਼ ਹੋ। ਹੂੰ। ਹੂੰ। ਤਾਂ ਪੁਖਰਾਜ, ਸਾਰਿਆਂ ਦੀ ਲਾਈਫ ਨਾ ਅਪਸ ਐਂਡ ਡਾਊਨਸ ਹੁੰਦੇ ਆ, ਬਟ ਉਹਦੇ 'ਚ ਜਦੋਂ ਤੁਹਾਨੂੰ ਇੱਕ ਪਾਰਟਨਰ ਦਾ ਸਾਥ ਮਿਲ ਜਾਂਦਾ ਨਾ, ਤਾਂ ਚੀਜ਼ਾਂ ਕੁਝ ਆਸਾਨ ਹੋ ਜਾਂਦੀਆਂ ਨੇ। ਤੁਹਾਡੀ ਲਾਈਫ 'ਚ ਉਹ ਕਿਵੇਂ ਰਿਹਾ?
ਮੈਨੂੰ ਲੱਗਦਾ ਜੀ ਸਭ ਤੋਂ ਇੰਪੋਰਟੈਂਟ ਤੇ ਸਭ ਤੋਂ ਮੈਂ ਕਹਿ ਸਕਦਾ ਜੀ ਜਿਹਨੇ ਮੈਨੂੰ ਸੁ- ਕਿਉਂਕਿ ਦੇਖੋ ਅਪਸ ਐਂਡ ਡਾਊਨਸ ਚੱਲਦੇ ਆ ਰਹੇ ਨੇ, ਹੈ ਨਾ।
ਹੂੰ।
ਜਦੋਂ ਅਸੀਂ ਲਾਸਟ ਈਅਰ ਇਹ ਫਿਲਮ ਸ਼ੁਰੂ ਕੀਤੀ ਪੰਦਰਾਂ ਨਵੰਬਰ ਨੂੰ, ਤੇ ਸਤਾਰਾਂ ਨਵੰਬਰ ਨੂੰ ਡੈਡ ਥੋੜ੍ਹੇ ਢਿੱਲੇ ਹੋ ਗਏ।
ਹੂੰ। ਹੂੰ।
ਤੇ ਕਿਉਂਕਿ ਆਹ ਪਿਛਲੇ ਡੇਢ ਦੋ ਸਾਲਾਂ 'ਚ ਨਾ ਐਡਮਿਸ਼ਨਸ ਬਹੁਤ ਰਹੀਆਂ ਨੇ ਹਸਪੀਟਲ 'ਚ, ਤੇ ਸੋ ਜੇ ਉਹ ਇਹ ਫਿਲਮ ਤੁਸੀਂ ਫਰਜ਼ ਕਰ ਲਓ ਮੈਂ ਕੰਪਲੀਟ ਕਰ ਸਕਿਆ, ਜਾਂ ਮੈਂ ਤੁਸੀਂ ਕਹਿ ਲਓ ਵੀ ਮੈਂ ਇੱਕ ਪਾਸੇ ਨੂੰ ਮਤਲਬ ਫੋਕਸਡ ਰਹਿ ਸਕਿਆ, all because of my wife, ਮੇਰੇ ਮਦਰ, ਕਿਉਂਕਿ ਇੱਧਰੋਂ ਮੱਟੂ ਬਾਈ ਹੋਣੀ, ਸਾਡੀ ਟੀਮ, ਪੁੰਨਿਆ, ਅਰਵਿੰਦਰ, ਸਤਿੰਦਰ ਬਾਈ ਹੋਣੀ, ਹੈ ਨਾ, ਗਿੱਲ ਸਾਹਿਬ, ਅਵਤਾਰ ਗਿੱਲ ਜੀ, ਰਾਣਾ ਜੰਗ ਬਹਾਦਰ ਜੀ, ਮਤਲਬ ਸਾਰੇ ਜਾਣੇ ਇੰਨਾ ਕੁ ਸਪੋਰਟ ਦਿੰਦੇ ਸੀ ਕੰਮ ਵਾਲੇ ਪਾਸਿਓਂ, ਤੇ ਫੈਮਿਲੀ ਦਾ ਤਾਂ ਉੱਧਰ ਰਹਿੰਦਾ ਹੀ ਸੀ ਕਿਉਂਕਿ ਸਾਰਾ ਕੁਝ ਦੇਖ ਹੈਂਡਲ ਉਹੀ ਕਰ ਰਹੇ ਸੀਗੇ, ਹੈ ਨਾ।
ਹੂੰ। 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 ਹੂੰ।
ਫਿਰ ਸਾਰਾ ਕੁਝ ਮੈਨੂੰ ਮੈਨੂੰ ਲੱਗਦਾ ਜੀ ਫੈਮਿਲੀ ਇੰਨਾ ਕੁ ਜ਼ਿਆਦਾ ਇੰਪੋਰਟੈਂਟ ਰੋਲ ਪਲੇ ਕਰਦੀ ਆ ਤੁਹਾਡੇ ਲਾਈਫ ਦੇ ਵਿੱਚ, ਕਿਉਂਕਿ ਇਹਨਾਂ ਤੋਂ ਬਿਨਾਂ ਨਾ ਤਾਂ ਤੁਸੀਂ ਮਤਲਬ ਮੈਨੂੰ ਇਹ ਲੱਗਦਾ ਜੇ ਤੁਹਾਡੀ ਫੈਮਿਲੀ ਲਾਈਫ ਫਰਜ਼ ਕਰ ਲਓ ਡਿਸਟਰਬ ਨਾ ਨਾ ਤੁਹਾਡੀ ਪ੍ਰੋਫੈਸ਼ਨਲ ਕਦੀ ਵਧੀਆ ਜਾ ਹੀ ਨਹੀਂ ਸਕਦੀ।
ਹੂੰ। ਹੂੰ। ਸਹੀ ਗੱਲ। ਹੂੰ।
ਤੁਸੀਂ ਉੱਥੇ ਕੰਸੰਟਰੇਟ ਕਰ ਹੀ ਨਹੀਂ ਸਕਦੇ, ਤੁਸੀਂ ਕੰਮ ਹੀ ਨਹੀਂ ਕਰ ਸਕਦੇ।
ਹੂੰ।
ਜੇ ਤੁਸੀਂ ਪਿੱਛੋਂ ਫੈਮਿਲੀ ਵੱਲੋਂ ਖੁਸ਼ ਹੋ ਤਾਂ ਤੁਹਾਡਾ ਕੰਮ ਵੀ ਦੁੱਗਣਾ ਤਿੱਗਣਾ ਨਿਕਲ ਕੇ ਆਊਗਾ, ਹੈ ਨਾ।
ਖੁਸ਼ ਹੋ। ਹੂੰ। ਹੂੰ।
ਸੋ ਆਮ ਬਲੈਸਡ ਜੀ ਕਿ ਐਸਾ ਪਰਿਵਾਰ ਮਿਲਿਆ ਮੈਨੂੰ, ਐਸੇ ਭਰਾ ਮਿਲੇ, ਹੈ ਨਾ, ਐਸੇ ਕਲਾਕਾਰ ਨਾਲ ਸਾਰੇ ਸਾਥ ਮਿਲਿਆ।
ਹੂੰ। ਹੂੰ।
ਸੋ ਬਹੁਤ ਕਮਾਲ ਦਾ ਐਕਸਪੀਰੀਅੰਸ।